ਤਾਂ ਉਧਰ ਫਿਰੋਜ਼ਪੁਰ ਸ਼ਹਿਰ ਦੇ ਸ਼ਮਸ਼ਾਨ ਘਾਟ ਰੋਡ ਤੋਂ ਇੱਕ ਕਲੋਨੀ ਵਿੱਚ ਖੂਨ ਦੇ ਨਾਲ ਵਿਅਕਤੀ ਦੀ ਲੱਥਪੱਥ ਲਾਸ਼ ਮਿਲੀ ਹੈ। ਤਾਂ ਮ੍ਰਿਤਕ ਦੀ ਪਹਿਚਾਣ ਦਿਆਲ ਸਿੰਘ ਵਜੋਂ ਹੋਈ ਹੈ, ਜੋ ਕਿ ਅਲੀ ਦੇ ਪਿੰਡ ਦਾ ਰਹਿਣ ਵਾਲਾ ਸੀ। ਤਾਂ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਇਸ ਬਾਬਤ ਐਸਐਚਓ ਹਰਿੰਦਰ ਸਿੰਘ ਨੇ ਕਿਹਾ ਕਿ ਵਿਅਕਤੀ ਦੀ ਲਾਸ਼ ਤੋਂ ਪਤਾ ਲੱਗਦਾ ਹੈ ਕਿ ਕਿਤੇ ਹੋਰ ਮਾਰਿਆ ਗਿਆ ਸੀ ਤੇ ਲਾਸ਼ ਨੂੰ ਇੱਥੇ ਲਿਆ ਕੇ ਸੁੱਟ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਾਤਲਾਂ ਨੂੰ ਜਲਦ ਤੋਂ ਜਲਦ ਫੜ ਲਿਆ ਜਾਵੇਗਾ।
ਡੈੱਡ ਬੋਡੀ ਆ, ਇਹਦੀ ਡੈੱਡ ਬੋਡੀ ਤੋਂ ਜਾਂ ਇੱਥੋਂ ਦੇ ਹਾਲਾਤਾਂ ਤੋਂ ਇਹ ਲੱਗਦਾ ਕਿ ਇਹਨੂੰ ਕਿਤੋਂ ਬਾਹਰੋਂ ਮਾਰ ਕੇ ਲਿਆ ਕੇ ਇੱਥੇ ਸਿੱਟਿਆ ਗਿਆ। ਹੁਣ ਮੈਂ ਇੱਥੇ ਮੌਕੇ ਤੇ ਪਹੁੰਚ ਗਿਆ ਐਸਐਚਓ ਸਿਟੀ ਹੋਣ ਦੇ ਨਾਤੇ। ਅਸੀਂ ਹੁਣ ਅਗਲੀ ਤਫਤੀਸ਼ ਆਰੰਭ ਕਰਤੀ ਹੈ। ਜਿਸ ਤਰ੍ਹਾਂ ਦਾ ਅੱਗੇ ਇਹਦੇ ਵਾਰਸਾਂ ਨੂੰ ਵੀ ਬੁਲਾਇਆ ਜਾ ਰਿਹਾ, ਇਹਦੀ ਸ਼ਨਾਖਤ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਇਹ ਦੱਸਿਆ ਜਾ ਰਿਹਾ ਵੀ ਇੱਥੇ ਲਿਆ ਕੇ ਮਾਰਿਆ ਗਿਆ ਕਹਿੰਦੇ।
ਇਹ ਜਿਹੜੇ ਹਾਲਾਤ ਨੇ ਇੱਥੋਂ ਦੇ, ਇਹ ਲੱਗਦਾ ਵੀ ਬਾਹਰੋਂ ਕਿਤੇ ਇਹਨੂੰ ਮਾਰ ਕੇ ਤੇ ਇੱਥੇ ਲਿਜਾ ਕੇ ਸਿੱਟ ਕੇ ਚਲੇ ਗਏ ਆ।
ਇਹ ਕਿੱਥੋਂ ਦਾ ਰਹਿਣ ਵਾਲਾ ਤੇ ਕੀ ਨਾਮ ਦਾ?
ਅਲੀਕਿਆ ਤਾਂ ਕਹਿੰਦੇ ਆ, ਪਟਵਾਰੀ ਨਾਮ ਦਾ, ਮਤਲਬ ਇਹਦੇ ਦਿਆਲ ਪਟਵਾਰੀ ਨਾਮ ਦਾ ਸਾਹਮਣੇ ਆ ਰਿਹਾ।
ਗੱਲ ਕੁਛ ਨਹੀਂ ਭਾਈ, ਕੱਲ ਸ਼ਾਮ ਨੂੰ ਘਰੇ ਆਏ, ਇਹਦੇ ਪਿੱਛੇ ਨਾ ਕੋਈ ਇੱਕ ਮੁੰਡਾ ਬੈਠਾ ਸੀ, ਮੂੰਹ ਢੱਕਿਆ ਸੀ ਉਹਨੇ, ਮੈਨੂੰ ਨਹੀਂ ਪਤਾ, ਉਹ ਆਪਣੇ ਪਿੰਡ ਦਾ ਤਾਂ ਲੱਗਦਾ ਨਹੀਂਗਾ। ਤੇ ਮੈਂ ਅੰਦਰ ਘਰ ਸੀਗਾ ਤੇ ਵਾਸ਼ਰੂਮ 'ਚ, ਚਲੋ ਇਹ ਆਇਆ ਕਾਹਲੀ ਕਾਹਲੀ 'ਚ, ਉਹਨੇ ਕਿਤੇ ਕੰਮ ਕਿਤੇ ਹੁਣ ਸ਼ਾਇਦ ਦੱਸਿਆ ਹੋ ਕਿਤੇ ਜਾਣਾ, ਕਿਉਂਕਿ ਪਟਵਾਰੀਆਂ ਜਾਣਾ ਕਿਤੇ ਚੱਲ ਪੈਂਦਾ, ਪੈਲੀ ਪੁਲੀ ਦੇ ਕੰਮ ਨਾਲ ਤੁਰ ਪੈਂਦਾ ਵਾ। ਇਹਨਾਂ ਨੂੰ ਕਿਹਾ ਤੂੰ ਲੇਟ ਨਾ।